ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਪਰ, Punjab Exams Channel, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਪੰਜਾਬੀ ਮਾਸਟਰ ਕਾਡਰ ਦੀ ਤਿਆਰੀ। ਅੱਜ ਦੀ ਤੁਹਾਡੀ ਦੂਸਰੀ ਕਲਾਸ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਅੱਜ ਆਪਾਂ ਮਿਲ ਕੇ ਇਸ ਤਿਆਰੀ ਨੂੰ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ। ਧਨੀ ਰਾਮ ਚਾਤ੍ਰਿਕ ਦਾ ਜਨਮ ਕਦੋਂ ਹੋਇਆ? 4 ਅਕਤੂਬਰ 1873, 5 ਅਕਤੂਬਰ 1875, 4 ਦਸੰਬਰ 1872, 4 ਅਕਤੂਬਰ 1876। ਹਾਂਜੀ, ਸਹੀ ਜਵਾਬ ਹੈ 4 ਅਕਤੂਬਰ 1876। ਅਗਲਾ ਕੁਐਸਚਨ, ਧਨੀ ਰਾਮ ਚਾਤ੍ਰਿਕ ਦੇ ਪਿਤਾ ਜੀ ਦਾ ਕੀ ਨਾਂ ਸੀ? ਲਾਲਾ ਸ਼ਾਹ ਚੰਦ, ਲਾਲਾ ਪੋਹੂਮਲ, ਲਾਲਾ ਅਮੀਰ ਚੰਦ, ਲਾਲਾ ਕ੍ਰਿਸ਼ਨ ਚੰਦ। ਸਹੀ ਜਵਾਬ ਹੈ ਜੀ ਲਾਲਾ ਪੋਹੂਮਲ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਕੁਐਸਚਨ ਨੰਬਰ 3, ਧਨੀ ਰਾਮ ਚਾਤ੍ਰਿਕ ਦੇ ਮਾਤਾ ਜੀ ਦਾ ਕੀ ਨਾਂ ਸੀ? ਲక్ష్ਮੀ ਦੇਵੀ, ਵਿਦਿਆਵਤੀ, ਮਾਇਆਵਤੀ, ਸ਼ਾਰਦਾ ਦੇਵੀ। ਹਾਂਜੀ, ਸਹੀ ਜਵਾਬ ਹੈ ਲక్ష్ਮੀ ਦੇਵੀ। ਅਗਲਾ ਕੁਐਸਚਨ, ਧਨੀ ਰਾਮ ਚਾਤ੍ਰਿਕ ਨੇ ਆਪਣਾ ਉਪਨਾਮ ਚਾਤ੍ਰਿਕ ਸਭ ਤੋਂ ਪਹਿਲਾਂ ਕਿਸ ਪੁਸਤਕ ਦੇ ਵਿੱਚ ਵਰਤਿਆ? ਭਰਥਰੀ ਹਰੀ, ਨਲ ਦਮਯੰਤੀ, ਕੇਸਰ ਕਿਆਰੀ, ਚੰਦਨਵਾੜੀ। ਤਾਂ ਸਹੀ ਜਵਾਬ ਹੈ ਜੀ ਭਰਥਰੀ ਹਰੀ। ਅਗਲਾ ਕੁਐਸਚਨ, ਧਨੀ ਰਾਮ ਚਾਤ੍ਰਿਕ ਦੀ ਬੇਟੀ ਦਾ ਕੀ ਨਾਂ ਸੀ? ਮਾਇਆਵਤੀ, ਵਿਦਿਆਵਤੀ, ਸੁਨੀਤਾ ਦੇਵੀ ਜਾਂ ਫਿਰ ਗੀਤਾ ਦੇਵੀ। ਸਹੀ ਜਵਾਬ ਦੱਸੋ ਜੀ ਕਿਹੜਾ ਹੋਏਗਾ? ਵਿਦਿਆਵਤੀ। ਅਗਲਾ ਕੁਐਸਚਨ, ਧਨੀ ਰਾਮ ਚਾਤ੍ਰਿਕ ਨੇ ਵਜ਼ੀਰ ਹਿੰਦ ਪ੍ਰੈਸ ਵਿੱਚ ਕਿੰਨੇ ਸਾਲ ਨੌਕਰੀ ਕੀਤੀ? 15 ਸਾਲ, 18 ਸਾਲ, 11 ਸਾਲ ਜਾਂ ਫਿਰ 12 ਸਾਲ। ਸਹੀ ਜਵਾਬ 18 ਸਾਲ। ਨੈਕਸਟ ਕੁਐਸਚਨ ਜੀ, ਧਨੀ ਰਾਮ ਚਾਤ੍ਰਿਕ ਦਾ ਜਨਮ ਕਿਸ ਸਥਾਨ ਤੇ ਹੋਇਆ? ਪਿੰਡ ਮਲਕਪੁਰ, ਪਿੰਡ ਘਗਰੋਟ, ਪਿੰਡ ਪਸੀਆਂ ਜਾਂ ਫਿਰ ਪਿੰਡ ਲੋਪੋ। ਸਹੀ ਜਵਾਬ ਹੈ ਜੀ ਪਿੰਡ ਪਸੀਆਂ। ਆਪ ਜੀ ਆਪਣੇ ਕੁਐਸਚਨ ਨੋਟ ਕਰ ਸਕਦੇ ਹੋ, ਕਿੰਨੇ ਤੁਹਾਡੇ ਸਹੀ ਜਵਾਬ ਹੋਣਗੇ। ਧਨੀ ਰਾਮ ਚਾਤ੍ਰਿਕ ਨੂੰ ਅਭਿਨੰਦਨ ਗ੍ਰੰਥ ਕਦੋਂ ਮਿਲਿਆ? 1952, 1958, 1950, 1951। ਤਾਂ ਸਹੀ ਜਵਾਬ ਹੈ ਜੀ 1950। ਆਪ ਜੀ ਨੋਟ ਕਰਦੇ ਰਹਿਣਾ ਜੀ, ਐਂਡ ਤੇ ਦੇਖਿਓ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ। ਅਗਲਾ ਕੁਐਸਚਨ, ਧਨੀ ਰਾਮ ਚਾਤ੍ਰਿਕ ਦੀਆਂ ਰਚਨਾਵਾਂ ਹੇਠ ਲਿਖਿਆਂ ਵਿੱਚੋਂ ਕਿਸ ਰਸਾਲੇ ਵਿੱਚ ਛਪਣੀਆਂ ਸ਼ੁਰੂ ਹੋਈਆਂ? ਖਾਲਸਾ ਸਮਾਚਾਰ, ਖਾਲਸਾ ਯੰਗ ਮੈਨ ਜਾਂ ਫਿਰ ਦੋਨੋਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਸਹੀ ਜਵਾਬ ਦੋਨੋਂ, ਖਾਲਸਾ ਸਮਾਚਾਰ ਤੇ ਖਾਲਸਾ ਯੰਗ ਮੈਨ। ਧਨੀ ਰਾਮ ਚਾਤ੍ਰਿਕ ਨੇ ਕਿਸ ਪ੍ਰੈਸ ਦੀ ਸਥਾਪਨਾ ਕੀਤੀ? ਵਜ਼ੀਰ ਹਿੰਦ ਪ੍ਰੈਸ, ਈਸਾਈ ਮਿਸ਼ਨਰੀ ਪ੍ਰੈਸ, ਸੁਦਰਸ਼ਨ ਪ੍ਰੈਸ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਜਵਾਬ ਹੈ ਜੀ ਸੁਦਰਸ਼ਨ ਪ੍ਰੈਸ।
ਸੁਦਰਸ਼ਨ ਪ੍ਰੈਸ ਦੀ ਸਥਾਪਨਾ ਕਦੋਂ ਹੋਈ? 1924, 1926, 1928, 1930। ਤਾਂ ਸਹੀ ਜਵਾਬ ਹੈ ਜੀ 1924 ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਧਨੀ ਰਾਮ ਚਾਤ੍ਰਿਕ ਦਾ ਨਹੀਂ ਹੈ? ਚੰਦਨਵਾੜੀ, ਨਵਾਂ ਜਹਾਨ, ਕੱਤਕ ਕੂੰਜਾਂ ਜਾਂ ਫਿਰ ਸੂਫੀ ਖਾਨਾ। ਸਹੀ ਜਵਾਬ ਕੱਤਕ ਕੂੰਜਾਂ। ਨੈਕਸਟ ਕੁਐਸਚਨ is, Chandanwari ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? 1935, 1928, 1932 ਜਾਂ ਫਿਰ 1931? ਤਾਂ ਸਹੀ ਜਵਾਬ 1931। ਨੈਕਸਟ ਕੁਐਸਚਨ is, Dhani Ram Chatrik ਦਾ ਜਨਮ ਕਿਸ ਕਿੱਸਾਕਾਰ ਕਵੀ ਦੇ ਪਿੰਡ ਵਿੱਚ ਹੋਇਆ? ਵਾਰਿਸ ਸ਼ਾਹ, ਫਜ਼ਲ ਸ਼ਾਹ, ਇਮਾਮ ਬਖਸ਼, ਮੁਕਬਲ। ਤਾਂ ਸਹੀ ਜਵਾਬ ਹੈ ਜੀ ਇਮਾਮ ਬਖਸ਼। ਅਗਲਾ ਕੁਐਸਚਨ ਹੈ ਜੀ, ਕਿਸ ਕਵੀ ਨੂੰ ਧਰਤੀ ਦਾ ਕਵੀ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਧਨੀ ਰਾਮ ਚਾਤ੍ਰਿਕ ਜਾਂ ਫਿਰ ਪ੍ਰੀਤਮ ਸਿੰਘ ਸਫੀਰ। ਸਹੀ ਜਵਾਬ ਹੈ ਜੀ ਧਨੀ ਰਾਮ ਚਾਤ੍ਰਿਕ। ਕੁਐਸਚਨ ਨੰਬਰ 16, ਧਨੀ ਰਾਮ ਚਾਤ੍ਰਿਕ ਦਾ ਪਰਿਵਾਰ ਪਸੀਆਂ ਵਾਲਾ ਪਿੰਡ ਛੱਡ ਕੇ ਕਿਸ ਸਥਾਨ ਤੇ ਆ ਵਸਿਆ? ਐਬਟਾਬਾਦ, ਮਲਕਪੁਰ, ਪਿੰਡ ਲੋਪੋ, ਪਿੰਡ ਨੇਸਟਾਂ। ਸਹੀ ਜਵਾਬ ਹੈ ਜੀ ਪਿੰਡ ਲੋਪੋ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਚੰਦਨਵਾੜੀ ਕਾਵਿ ਸੰਗ੍ਰਹਿ ਦਾ ਮੁੱਖ ਬੰਦ ਕਿਸ ਨੇ ਲਿਖਿਆ? ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਭਾਈ ਕਾਹਨ ਸਿੰਘ ਨਾਭਾ ਜਾਂ ਫਿਰ ਭਾਈ ਵੀਰ ਸਿੰਘ। ਸਹੀ ਜਵਾਬ ਹੈ ਜੀ ਭਾਈ ਵੀਰ ਸਿੰਘ। ਅਗਲਾ ਕੁਐਸਚਨ ਹੈ ਜੀ, ਚੰਦਨਵਾੜੀ ਕਾਵਿ ਸੰਗ੍ਰਹਿ ਦੀਆਂ ਕਵਿਤਾਵਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? 10, 15, 13 ਜਾਂ ਫਿਰ 8? ਸਹੀ ਜਵਾਬ ਹੈ ਜੀ 10। ਸੋ ਨੈਕਸਟ ਕੁਐਸਚਨ, ਧਨੀ ਰਾਮ ਚਾਤ੍ਰਿਕ ਦੀ ਪੁਸਤਕ ਕੇਸਰ ਕਿਆਰੀ ਕਦੋਂ ਪ੍ਰਕਾਸ਼ਿਤ ਹੋਈ? 1931, 1938, 1940 ਜਾਂ ਫਿਰ 1920? ਸਹੀ ਜਵਾਬ ਹੈ ਜੀ 1940। ਧਨੀ ਰਾਮ ਚਾਤ੍ਰਿਕ ਕਿਸ ਤਰ੍ਹਾਂ ਦਾ ਕਵੀ ਹੈ? ਪ੍ਰਗਤੀਵਾਦੀ, ਯਥਾਰਥਵਾਦੀ, ਅਧਿਆਤਮਵਾਦੀ, ਜੁਝਾਰਵਾਦੀ। ਤਾਂ ਸਹੀ ਜਵਾਬ ਹੈ ਜੀ ਯਥਾਰਥਵਾਦੀ। ਧਨੀ ਰਾਮ ਚਾਤ੍ਰਿਕ ਦੀ ਪੁਸਤਕ ਕਦੋਂ ਪ੍ਰਕਾਸ਼ਿਤ ਹੋਈ? 1931, 1942, 1948, 1951। ਇੱਥੇ ਸਹੀ ਜਵਾਬ ਹੋਏਗਾ ਜੀ 1942।
ਧਨੀ ਰਾਮ ਚਾਤ੍ਰਿਕ ਦਾ ਕਿਹੜਾ ਕਾਵਿ ਸੰਗ੍ਰਹਿ ਸ਼ਾਹਮੁਖੀ ਲਿਪੀ ਵਿੱਚ ਪ੍ਰਕਾਸ਼ਿਤ ਹੋਇਆ? ਚੰਦਨਵਾੜੀ, ਨੂਰ ਜਹਾਨ ਬਾਦਸ਼ਾਹ ਬੇਗਮ, ਕੇਸਰ ਕਿਆਰੀ, ਨਵਾਂ ਜਹਾਨ। ਤਾਂ ਸਹੀ ਜਵਾਬ ਹੈ ਜੀ ਨੂਰ ਜਹਾਂ ਬਾਦਸ਼ਾਹ ਬੇਗਮ। ਨੂਰ ਜਹਾਂ ਬਾਦਸ਼ਾਹ ਬੇਗਮ ਕਾਵਿ ਸੰਗ੍ਰਹਿ ਸ਼ਾਹਮੁਖੀ ਵਿੱਚ ਕਦੋਂ ਪ੍ਰਕਾਸ਼ਿਤ ਹੋਇਆ? 1931, 1942, 1944 ਜਾਂ ਫਿਰ 1938? ਸਹੀ ਜਵਾਬ ਹੈ ਜੀ 1944। ਧਨੀ ਰਾਮ ਚਾਤ੍ਰਿਕ ਦਾ ਕਾਵਿ ਸੰਗ੍ਰਹਿ ਸੂਫੀਖਾਨਾ ਕਦੋਂ ਪ੍ਰਕਾਸ਼ਿਤ ਹੋਇਆ? 1961, 1950, 1941, 1952। ਤਾਂ ਸਹੀ ਜਵਾਬ ਹੈ ਜੀ 1950। ਹਾਂਜੀ, ਸੋ ਨੈਕਸਟ ਕੁਐਸਚਨ ਹੈ ਜੀ, ਚੰਦਨਵਾੜੀ ਪੁਸਤਕ ਦੀ ਭੂਮਿਕਾ ਕਿਸਨੇ ਲਿਖੀ? ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਭਾਈ ਕਾਹਨ ਸਿੰਘ ਨਾਭਾ। ਸਹੀ ਜਵਾਬ ਹੈ ਜੀ ਭਾਈ ਕਾਹਨ ਸਿੰਘ ਨਾਭਾ। ਧਨੀ ਰਾਮ ਚਾਤ੍ਰਿਕ ਦੇ ਕਿਸ ਕਾਵਿ ਸੰਗ੍ਰਹਿ ਵਿੱਚ ਛੋਟੀਆਂ ਕਵਿਤਾਵਾਂ ਸ਼ਾਮਿਲ ਹਨ? ਚੰਦਨਵਾੜੀ, ਕੇਸਰ ਕਿਆਰੀ, ਨੂਰ ਜਹਾਂ ਬਾਦਸ਼ਾਹ ਬੇਗਮ, ਸੂਫੀਖਾਨਾ। ਤਾਂ ਸਹੀ ਜਵਾਬ ਹੈ ਜੀ ਕੇਸਰ ਕਿਆਰੀ। ਨੂਰ ਜਹਾਂ ਬਾਦਸ਼ਾਹ ਬੇਗਮ ਕਾਵਿ ਸੰਗ੍ਰਹਿ ਲਿਪੀ ਵਿੱਚ ਕਦੋਂ ਪ੍ਰਕਾਸ਼ਿਤ ਹੋਇਆ? 1952, 1953, 1944 ਜਾਂ ਫਿਰ 1951? ਸਹੀ ਜਵਾਬ ਹੈ ਜੀ 1953। ਨੈਕਸਟ ਕੁਐਸਚਨ is, Noor Jahan ਬਾਦਸ਼ਾਹ ਬੇਗਮ ਕਾਵਿ ਸੰਗ੍ਰਹਿ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ? 4, 5, 8 ਜਾਂ ਫਿਰ 10? ਤਾਂ ਸਹੀ ਜਵਾਬ ਹੈ ਜੀ 8। ਨੈਕਸਟ ਕੁਐਸਚਨ is, ਸਮੇਂ ਦੀ ਬਹਾਰ ਨਾਮਕ ਕਵਿਤਾ ਵਿੱਚ ਧਨੀ ਰਾਮ ਚਾਤ੍ਰਿਕ ਨੇ ਕਿਸ ਵਿਸ਼ੇ ਨੂੰ ਆਧਾਰ ਬਣਾਇਆ ਹੈ? ਇਸ਼ਕ, ਆਜ਼ਾਦੀ, ਰਹੱਸ ਜਾਂ ਫਿਰ ਅਧਿਆਤਮਿਕਤਾ? ਤਾਂ ਸਹੀ ਜਵਾਬ ਹੈ ਜੀ ਆਜ਼ਾਦੀ। ਅੱਜ ਦੀ ਕਲਾਸ ਦਾ ਲਾਸਟ ਕੁਐਸਚਨ ਹੈ ਜੀ, ਧਨੀ ਰਾਮ ਚਾਤ੍ਰਿਕ ਦੀ
ਮੌਤ ਕਦੋਂ ਹੋਈ? 20 ਦਸੰਬਰ 1952, 18 ਦਸੰਬਰ 1954, 21 ਦਸੰਬਰ 1956, 26 ਨਵੰਬਰ 1958। ਤਾਂ ਸਹੀ ਜਵਾਬ ਹੈ ਜੀ 18 ਦਸੰਬਰ 1954।